ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਫੇਰ ਹਾਜ਼ਰ ਹਾਂ ਤੁਹਾਡੇ ਵਾਸਤੇ ਨਵੀਂ ਖਬਰ ਲੈ ਕੇ ਅਪਡੇਟ। ਨਵੀਂ ਅਪਡੇਟ ਇਹ ਸੀ ਬਾਈ ਜੀ ਕਿ ਜੋ ਯੂ ਐਸ ਏ ਦੇ ਵਿੱਚ ਕਾਫੀ ਆਪਣੇ ਇੰਡੀਆ ਦੇ ਵਿੱਚ ਵੀ ਖਬਰਾਂ ਚੱਲਦੀਆਂ ਨੇ ਕਿ ਪਾਰਲੀਮੈਂਟ ਦੇ ਬਿੱਲ ਪਾਸ ਹੋ ਗਿਆ, ਸਿਰਫ ਜੋ ਟਰੰਪ ਸਾਹਿਬ ਦੇ ਦਸਤਖਤ ਰਹਿ ਗਏ ਸੀਗੇ ਉਹ ਵੀ ਉਹਨਾਂ ਨੇ ਕਰਤੇ ਜਾਣੋ, ਤੇ ਉਹ ਬਿੱਲ ਕਹਿੰਦੇ ਉਦੋਂ ਬਾਅਦ ਲਾਗੂ ਹੋ ਜਾਊਗਾ। ਇਹਦੇ ਵਿੱਚ ਕਾਂਗਰਸ ਪਾਰਟੀ ਨੇ ਵੀ ਵੱਧ ਚੜ੍ਹ ਕੇ ਹਿੱਸਾ ਲੈਤਾ, ਜਿਹਦੇ ਵਿੱਚ ਵੋਟ ਪਾਈ ਆ ਕਿ ਭਾਈ ਇਹ ਬਿੱਲ ਪਾਸ ਹੋਣਾ ਚਾਹੀਦਾ। ਹੁਣ ਕਈ ਲੋਕਾਂ ਨੂੰ ਇਹ ਨਹੀਂ ਪਤਾ ਹੋਣਾ ਇਹ ਬਿੱਲ ਹੈ ਕਾਹਦੇ ਵਾਸਤੇ ਆ, ਤੇ ਇਹ ਬਿੱਲ ਤੁਹਾਨੂੰ ਦੱਸਦਾ ਨੇ, ਇਹ ਬਿੱਲ ਕਾਫੀ ਤਰ੍ਹਾਂ ਦੇ ਵਾਸਤੇ ਆ ਭਰਾ ਜੀ। ਜਿੱਦਾਂ ਕਹਿ ਲਓ ਕਿ ਕੋਈ ਪੀ ਕੇ ਡਰਿੰਕ ਕਰਕੇ ਟਰੱਕ ਚਲਾਉਂਦਾ ਜਾਂ ਕੋਈ ਵੀ ਵਹੀਕਲ ਚਲਾਉਂਦਾ, ਐਕਸੀਡੈਂਟ ਹੋ ਜਾਂਦਾ, ਜਾਂ ਕਹਿ ਲਓ ਪੀ ਕੇ ਚਲਾਉਂਦਾ ਉਹ ਫੜਿਆ ਜਾਂਦਾ, ਤਾਂ ਪਹਿਲਾਂ ਕੀ ਹੁੰਦਾ ਸੀਗਾ, ਉਹਨੂੰ ਜੁਰਮਾਨਾ ਪੈ ਜਾਂਦਾ ਸੀਗਾ, ਜਾਂ ਕਹਿ ਲਓ ਉਹਦੇ ਕੋਲ ਡਾਕੂਮੈਂਟ ਨਹੀਂ ਹੈਗੇ, ਉਹਦੀ ਕੋਰਟ ਦੇ ਵਿੱਚ ਅਪੀਲ ਲੱਗ ਜਾਂਦੀ ਸੀ, ਉਹਨੂੰ ਟਾਈਮ ਮਿਲ ਜਾਂਦਾ ਸੀਗਾ ਤੇ ਇਹ ਪ੍ਰਕਿਰਿਆ ਚੱਲਦੀ ਰਹਿੰਦੀ ਸੀਗੀ। ਤੇ ਹੁਣ ਉਹਨਾਂ ਨੇ ਕੀ ਕਰਿਆ, ਬਦਲੇ ਕਾਨੂੰਨਾਂ ਦੇ ਵਿੱਚ ਜਿਹੜਾ ਬਿੱਲ ਪਾਸ ਕੀਤਾ, ਉਹ ਕਹਿੰਦੇ ਜੇ ਐਕਸੀਡੈਂਟ ਹੁੰਦਾ ਤਾਂ ਤਾਂ ਬਹੁਤ ਦੂਰ ਦੀ ਗੱਲ ਹੈ, ਜੇ ਕੋਈ ਪੀਂਦਾ ਚਲਾਉਂਦਾ ਫੜਿਆ ਜਾਂਦਾ, ਚਾਹੇ ਉਹ ਪੀ ਆਰ ਹੋਲਡ ਕਾਰਡ ਆ ਧਾਰੀ ਆ, ਜਾਂ ਉਹ ਪਰਮਿਟ 'ਤੇ ਆਇਆ ਹੋਇਆ, ਚਾਹੇ ਉਹ ਸਟੂਡੈਂਟ ਆ, ਤਾਂ ਉਹਨੂੰ ਫੜਦੇ ਸਾਰ ਹੀ ਡਿਪੋਰਟ ਕਰ ਦਿਓ। ਕੋਈ ਅਪੀਲ ਨਹੀਂ ਹੈਗੀ ਤੇ ਕੋਈ ਕੁਛ ਨਹੀਂ ਹੈਗਾ, ਸਿੱਧਾ ਜਿਹੜੇ ਦੇਸ਼ ਤੋਂ ਆਇਆ ਉਹ ਦੇਸ਼ ਭੇਜ ਦਿਓ। ਖਾਸ ਕਰਕੇ ਭਾਰਤੀਆਂ ਵਾਸਤੇ ਬੜਾ ਖਤਰਨਾਕ ਆ ਬਾਈ ਜੀ, ਭਾਰਤੀ ਸਾਵਧਾਨ ਹੋ ਕੇ ਚਲਾਉਣ। ਸਭ ਤੋਂ ਵੱਧ ਭਾਰਤੀਆਂ 'ਤੇ ਲੱਗਦਾ, ਜੇ ਕੋਈ ਵੀ ਉੱਨੀ ਇੱਕੀ ਕਰਦਾ ਫੜਿਆ ਜਾਊਗਾ ਤਾਂ ਉਹਦੀ ਛੇ ਵਾਲੀ ਟਿਕਟ ਕਰਾ ਕੇ ਸਮਝ ਲਓ ਘਰ ਨੂੰ ਭੇਜ ਦੂਗਾ, ਭਾਈ ਟੱਪ ਜਾਓ ਘਰ ਨੂੰ। ਤੇ ਹਾਲੇ ਇਹਦੇ ਉੱਤੇ ਹੋਰ ਚਰਚਾ ਹੋ ਰਹੀ ਹੈ, ਕਹਿੰਦੇ ਵੀ ਇੰਨਾ ਕੀ ਆ, ਇਹਦੇ ਉੱਤੇ ਥੋੜ੍ਹਾ ਜਿਹਾ ਕਾਨੂੰਨ ਸਖਤ ਬਣਾਉਣਾ ਚਾਹੀਦਾ, ਤੇ ਇਹਦੇ ਵਿਸ਼ੇ 'ਤੇ ਵੀ ਹਾਲੇ ਹੋਰ ਚਰਚਾ ਹੋ ਰਹੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਕਾਨੂੰਨ ਨੇ ਉਹ ਵੱਧਦੇ ਸਟਰੋਂਗ ਹੁੰਦੇ ਜਾਂਦੇ ਨੇ, ਤੇ ਤੁਸੀਂ ਕਾਫੀ ਟਾਈਮ ਦੇ ਵਿੱਚ, ਥੋੜ੍ਹੇ ਟਾਈਮ ਦੇ ਵਿੱਚ ਇਹ ਦੇਖੋਗੇ ਕਿ ਕਈ ਸਾਰੇ ਹੋਰ ਕਾਨੂੰਨ ਲਾਗੂ ਕਰਤੇ, ਜਿਹੜੇ ਕਿ ਬਾਹਰੋਂ ਆਏ ਲੋਕਾਂ 'ਤੇ ਜਾਂ ਕਹਿ ਲਓ ਬਿਨਾਂ ਵੀਜ਼ੇ ਤੋਂ ਨੇ, ਉਹਨਾਂ ਉੱਤੇ ਸਖਤ ਹੋਣਗੇ ਧਾਰਾ, ਤੇ ਜਿਨ੍ਹਾਂ ਨੂੰ ਫੜਨ ਸਾਰ ਹੀ ਵਾਪਸ ਟਪਾ ਦਿੱਤਾ ਜਾਊਗਾ। ਇਹ ਵੀ ਕਾਨੂੰਨ ਕਹਿੰਦੇ ਕਈ ਐਕਸੀਡੈਂਟ ਹੋਏ ਸੀਗੇ ਤੇ ਕਈ ਜੋੜੇ ਮਰੇ, ਪਰਿਵਾਰ ਦੇ ਲੋਕ ਮਰੇ ਨੇ, ਤੇ ਉਹਦੇ ਕਾਰਨ ਇਹ ਕਾਨੂੰਨ ਲਿਆਤੇ ਗਏ ਨੇ, ਕਿਉਂਕਿ ਉਹਦੇ ਵਿੱਚ ਜਿਹੜੇ ਐਕਸੀਡੈਂਟ ਕਈ ਜਗ੍ਹਾ 'ਤੇ ਹੋਏ ਨੇ, ਉਹਦੇ ਵਿੱਚ ਜਿਹੜੇ ਬੰਦੇ ਫੜੇ ਨੇ ਉਹਨਾਂ ਕੋਲੇ ਕੋਈ ਡਾਕੂਮੈਂਟ ਹੀ ਨਹੀਂ ਸੀ। ਉਹ ਕਹਿ ਲਓ ਵੀ ਬਾਰਡਰ ਕ੍ਰੋਸ ਕਰਕੇ ਆਏ ਸੀ ਜਾਂ ਕਿੱਦਾਂ ਕਹਿ ਲਓ। ਇਹਦੀ ਸਖਤਾਈ ਵਧਾਉਂਦੇ ਹੋਏ ਆਪਦੇ ਦੇਸ਼ ਦੇ ਵਿੱਚ ਜਿਹੜੀਆਂ ਵੀ ਗੈਰ ਗ- ਗਤੀਵਿਧੀਆਂ ਹੁੰਦੀਆਂ ਨੇ ਉਹਨੂੰ ਘਟਾਉਣ ਲਈ ਇੱਦਾਂ ਦੇ ਕਾਨੂੰਨ ਲਿਆਤੇ ਜਾ ਰਹੇ ਨੇ। ਦਿਨੋਂ ਦਿਨ ਸਖਤ ਹੋ ਰਿਹਾ, ਤੇ ਹੁਣ ਉਹ ਦੇਖਿਓ ਲੋਕਾਂ ਨੂੰ ਇੱਦਾਂ ਮਜਬੂਰ ਕਰਨੇ ਨੇ ਕਿ ਆਪਦੇ ਆਪ ਹੀ ਦੇਸ਼ ਛੱਡ ਕੇ ਭੱਜ ਜਾਣ। ਤੇ ਤੁਸੀਂ ਬਹੁਤ ਸਾਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਖਬਰਾਂ ਸੁਣੋਗੇ, ਜਿਹੜੇ ਪੀ ਆਰ ਕਾਰਡ ਹੋਲਡਰ ਨੇ ਉਹਨਾਂ ਦੇ ਵੀ ਕਾਰਡ ਕੈਂਸਲ ਹੋਣਗੇ। ਉਹ ਕਹਿੰਦਾ ਬਈ ਆਪਦੇ ਦੇਸ਼ ਨੂੰ ਟੱਪ ਜਾਓ ਜਿਹੜੇ ਦੇਸ਼ 'ਚ ਆਏ ਹੋ।
ਤੇ ਹੁਣ ਜਿਹੜੇ ਧਰਨਿਆਂ ਦੇ ਵਿੱਚ ਸੀਗੇ ਜਾਂ ਕਹਿ ਲਓ ਪ੍ਰੋਟੈਕਸ਼ਨ ਕਰਦੇ ਧਰਨੇ ਲਾਉਂਦੇ ਸੀਗੇ, ਜਾਂ ਉਹਨਾਂ ਦੇ ਵਿੱਚ ਕੋਈ ਟਵੀਟ ਕੀਤਾ, ਫੇਸਬੁੱਕ ਕਮੈਂਟ ਕੀਤਾ, ਉਹ ਕਮੈਂਟ ਵਾਲਿਆਂ ਨੂੰ ਦੇ ਉੱਤੇ ਵੀ ਧਾਰਾ ਲਾ ਕੇ ਕੇਸ ਜੜੀ ਜਾਂਦੇ ਨੇਗੇ, ਯਾਨੀ ਕਿ ਇੱਕ ਪਰੇਸ਼ਾਨ ਕਰ ਰਹੇ ਨੇ। ਹੁਣ ਇਹ ਕਾਨੂੰਨ ਬਈ ਹੋਰ ਵਧਾਉਣਗੇ, ਸਖਤਾਈ ਕਰਨਗੇ, ਲੋਕਾਂ ਨੂੰ ਪਰੇਸ਼ਾਨ ਕਰਨਗੇ, ਕੁਛ ਕੁ ਨੂੰ ਕੱਢਣਗੇ, ਕੁਛ ਕੁ ਨੂੰ ਨਹੀਂ ਕੱਢਦੇ, ਯਾਨੀ ਕਿ ਲੋਕ ਹੈਰਾਨ ਹੋ ਜਾਣਗੇ। ਕੰਮ ਪਹਿਲਾਂ ਹੀ ਨਹੀਂ ਹੈਗਾ, ਪਹਿਲਾਂ ਹੀ ਬੜਾ ਮੰਦਾ ਚੱਲੀ ਜਾਂਦਾ, ਤੇ ਇਹ ਕਾਨੂੰਨ ਪਾਸ ਹੁੰਦੇ ਹੀ ਬਹੁਤ ਸਾਰੀਆਂ ਟੈਨਸ਼ਨਾਂ ਵਧ ਰਹੀਆਂ। ਟੈਨਸ਼ਨਾਂ ਤਾਂ ਪਹਿਲਾਂ ਹੀ ਸੀਗੀਆਂ, ਕਿਉਂਕਿ ਜਿਹੜੇ ਟਰੱਕ ਡਰਾਈਵਰ ਘੱਟ ਪੜ੍ਹੇ ਲਿਖੇ ਸੀਗੇ, ਉਹਨਾਂ ਨੂੰ ਇਹ ਜਾਰੀ ਕਰਤਾ ਕਿ ਭਾਈ ਜੇ ਟਰੱਕ ਚਲਾਉਣਾ ਤਾਂ ਤੁਹਾਨੂੰ ਫੁੱਲ ਇੰਗਲਿਸ਼ ਆਉਣੀ ਚਾਹੀਦੀ ਹੈ, ਆਈਲੈਟਸ ਦਾ ਪੇਪਰ ਦੇ ਦਿਓ। ਤੇ ਉਹਨਾਂ ਵਿੱਚੋਂ ਪਹਿਲੀ ਜਿਹੜੇ ਮਾਤੜ ਧਮਾਤੜ ਸੀਗੇ ਕਿ ਭਾਈ ਟਰੱਕ ਜਾਣਦੇ ਸੀ, ਇੰਗਲਿਸ਼ ਨਹੀਂ ਜਾਣਦੇ ਸੀਗੇ, ਸਾਰਾ ਕੁਝ ਜਾਣਦੇ ਸੀ, ਰਸਤਾ ਹੁਣ ਤੱਕ ਚਲਾਉਂਦੇ ਸੀ, ਤੇ ਉਹਨਾਂ ਨੂੰ ਵੀ ਕਹਿੰਦਾ ਵੀ ਘਰੇ ਵਗ ਜਾਓ, ਤੁਹਾਡਾ ਕੋਈ ਕੰਮ ਨਹੀਂ, ਇਹ ਦੇਸ਼ 'ਚ ਰਹਿਣਾ ਤਾਂ ਇੰਗਲਿਸ਼ ਸਿੱਖੋ। ਤੇ ਹੁਣ ਇੱਕ ਹੋਰ ਸਕੰਜਾ ਕੱਸਤਾ। ਤੁਸੀਂ ਦੇਖੋਗੇ ਇਹ ਦਿਨੋਂ ਦਿਨ ਸਕੰਜੇ ਵੱਧਦੇ ਜਾਣੇ ਆ। ਤੇ ਸਾਡੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ ਲੈ ਕੇ ਫੇਰ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।